ਸਿੰਘ ਧਾਲੀਵਾਲ ਸਾਡੇ ਨਾਲ ਨਾਲ ਗੱਲਬਾਤ ਕਰ ਲੈਂਦੇ। ਧਾਲੀਵਾਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਮੁੱਖ ਮੰਤਰੀ ਦੇ ਨਾਲ ਜਿਹੜੀ ਮੀਟਿੰਗ ਹੋਈ ਹੈ, ਕਿਹੜੇ ਕਿਹੜੇ ਏਜੰਡੇ ਦੇ ਉੱਪਰ ਚਰਚਾ ਹੋਈ ਹੈ, ਕੀ ਗੁਰਮੰਤਰ ਦਿੱਤਾ ਮੁੱਖ ਮੰਤਰੀ ਨੇ?
ਮੁੱਖ ਮੰਤਰੀ ਸਾਹਿਬ ਨੇ ਸਾਰਾ ਰਿਵਿਊ ਕੀਤਾ ਅੰਮ੍ਰਿਤਸਰ ਦੀ ਸੀਟ ਦਾ ਕਿ ਸਤਾਰਾਂ ਮਾਰਚ ਤੋਂ ਅਸੀਂ ਸ਼ੁਰੂ ਕੀਤਾ ਸੀਗੀ ਇਲੈਕਸ਼ਨ ਕੈਂਪੇਨ, ਹੁਣ ਤੱਕ ਅੰਮ੍ਰਿਤਸਰ ਦੇ ਵਿੱਚ ਕਿੰਨਾ ਕੰਮ ਹੋਇਆ ਸਾਰਾ ਉਹਨਾਂ ਨੂੰ ਦੱਸਿਆ।
ਜੀ
ਅੱਗੇ ਉਹਨਾਂ ਨੇ ਅੱਗੇ ਉਹਨਾਂ ਨੇ ਕਿਹਾ ਕਿ ਕਿੱਦਾਂ ਕਿੱਦਾਂ ਕੰਮ ਕਰ।
ਜੀ
ਸੋ ਅਸੀਂ ਵਾਲਾ ਜਿਹੜਾ ਇਹ ਤੈਅ ਕੀਤਾ ਕਿ ਮਾਨ ਸਾਹਿਬ ਦੀ ਸਰਕਾਰ ਨੇ ਦੋ ਸਾਲ ਦੇ ਵਿੱਚ ਜਿਹੜੇ ਕੰਮ ਕੀਤੇ ਉਹ ਕੱਲੇ ਕੱਲੇ ਘਰ ਦੇ ਵਿੱਚ ਭੇਜਣੇ ਔਰ ਜਿੱਤ ਕੇ ਵਾਪਸ ਆਉਣਾ।
ਜੀ ਜੀ ਧਾਲੀਵਾਲ ਸਾਹਿਬ, ਲੇਕਿਨ ਅੰਮ੍ਰਿਤਸਰ ਦੀ ਸੀਟ ਦੀ ਗੱਲ ਕਰੀਏ, ਕਹਿੰਦੇ ਕਾਫੀ ਹੋਟ ਸੀਟ ਹੁੰਦੀ ਹੈ, ਸਾਰਿਆਂ ਦੀ ਸੀਟ ਦੇ ਉੱਪਰ ਨਜ਼ਰ ਹੁੰਦੀ ਹੈ, ਤੇ ਇਸ ਵਾਰ ਦੇ ਮੁਕਾਬਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਕਿਉਂਕਿ ਵਿਰੋਧੀ ਪਾਰਟੀਆਂ ਦੀ ਵੀ ਕਿਤੇ ਨਾ ਕਿਤੇ ਇਸ ਸੀਟ ਦੇ ਉੱਪਰ ਖਾਸ ਨਜ਼ਰ ਰਹੇਗੀ?
ਮਸਲਾ ਮੈਂ ਕਿਹਾ ਸਰ ਬਹੁਤ ਸ਼ਾਨ ਨਾਲ ਜਿੱਤਣ ਜਾ ਰਹੇ ਅੰਮ੍ਰਿਤਸਰ, ਤੁਸੀਂ ਵੀ ਆਇਓ, ਤੁਸੀਂ ਵੀ ਉੱਥੇ ਆਪਣੀ ਚੱਕਰੀ ਲਾਇਓ, ਤੁਹਾਨੂੰ ਲੋਕ ਦੱਸਣਗੇ, ਮਾਨ ਸਾਹਿਬ ਦੇ ਕੰਮ ਬੋਲਣਗੇ ਉੱਥੇ, ਤੁਸੀਂ ਦੇਖਿਓ।
ਹੂੰ ਜੀ ਜੀ
ਆਇਓ ਤੁਸੀਂ, ਤੁਸੀਂ ਅੰਮ੍ਰਿਤਸਰ ਆਇਓ, ਤੁਹਾਨੂੰ ਆਪੇ ਪਤਾ ਲੱਗ ਜਾਏ।
congress ਨੇ ਮੈਨੀਫੈਸਟੋ ਜਾਰੀ ਕੀਤਾ ਹੈ, ਐਮਐਸਪੀ ਦਾ ਜ਼ਿਕਰ ਹੋ ਰਿਹਾ, ਕਿਸਾਨਾਂ ਦਾ ਜ਼ਿਕਰ ਹੋ ਰਿਹਾ।
congress ਨੇ ਕਿਹੜਾ ਪਹਿਲੀ ਵਾਰ ਕੀਤਾ? congress ਜਦੋਂ ਦੀਆਂ ਚੋਣਾਂ ਹੁੰਦੀ ਸੀ ਉਦੋਂ ਦਾ ਮੈਨੀਫੈਸਟੋ ਜਾਰੀ ਕਰਦੇ, ਗੱਲ ਤੇ ਉਹ ਵੀ ਲਾਗੂ ਕਰ ਬਸ
ਸੰਧੂ ਸਾਹਿਬ ਨੂੰ ਕਿੱਦਾਂ ਦੇਖਦੇ ਹੋ, ਉਹਨਾਂ ਦੀ ਉਮੀਦਵਾਰੀ ਦੀ ਗੱਲ ਕਰੀਏ ਜਾਂ ਓਪੀ ਸੋਨੀ ਦਾ ਵੀ ਨਾਂ ਨਿਕਲ ਕੇ ਸਾਹਮਣੇ ਆ ਰਿਹਾ?
ਕੁਛ ਨਹੀਂ। ਮੈਂ ਕਿਹਾ ਜੀ ਸੰਧੂ ਸਾਹਿਬ ਦਾ ਕੁਛ ਨਹੀਂ ਹੈ, bjp ਦਾ ਸਾਰੇ punjab 'ਚ ਵਿਰੋਧ ਹੋ ਰਿਹਾ, ਉਹਨਾਂ ਦਾ ਵੀ ਤੁਹਾਨੂੰ ਪਤਾ ਹੀ ਆ।
ਹਾਂ
ਸੱਤ ਸੌ ਚਾਲੀ ਕਿਸਾਨ ਸ਼ਹੀਦ ਹੋਏ ਯਾਰ, ਹੁਣੇ ਹੋਏ ਜੇ।
ਹਾਂ
ਕਿਹੜਾ ਬੰਦਾ bjp ਨੂੰ ਵੋਟ ਪਾਊ, ਕਿਹੜਾ ਉਹਦਾ ਬੂਥ ਲਾਊ, ਸਮਝਦੇ ਕਿ ਨਹੀਂ ਗੱਲ?
ਜੀ
ਇਸ ਕਰਕੇ
ਤੇ ਅਕਾਲੀ ਦਲ ਬਾਰੇ ਕੀ ਕਹਿਣਾ ਚਾਹੋਗੇ?
ਅਕਾਲੀ ਦਲ ਬਾਰੇ ਤਾਂ ਤੁਸੀਂ ਦੱਸ ਦਿਓ, ਤੁਸੀਂ ਗਏ ਹੋਣੇ ਉਹਨਾਂ ਦੀ punjab ਪਰਿਵਾਰ ਬਚਾਓ ਯਾਤਰਾ 'ਚ, ਤੁਸੀਂ ਦੇਖ ਹੀ ਆਏ ਹੋਣੇ ਆ।
ਚਲੋ, ਲੇਕਿਨ ਉਹ ਕਹਿੰਦੇ ਇਸ ਯਾਤਰਾ ਰਾਹੀਂ ਸਾਨੂੰ ਮਜ਼ਬੂਤੀ ਮਿਲ ਰਹੀ ਹੈ।
ਸੋ ਉਹਨਾਂ ਦਾ ਕੰਮ ਹੋਇਆ ਪਿਆ। ਕੌਣ ਇਹਦੇ
ਸੁਖਬੀਰ ਸਿੰਘ ਬਾਦਲ ਕਹਿੰਦੇ ਮੇਰੀ ਯਾਤਰਾ ਰਾਹੀਂ punjab ਦੇ ਵਿੱਚ ਅਕਾਲੀ ਦਲ ਨੂੰ ਕਹਿੰਦੇ ਬੜੀ ਮਜ਼ਬੂਤੀ ਮਿਲਦੀ ਨਜ਼ਰ ਆ ਰਹੀ।
ਐਦਾਂ ਹੀ ਚਾਰ June ਨੂੰ ਬਾਰਾਂ ਵਜੇ ਉਹਨਾਂ ਦੀ ਇੰਟਰਵਿਊ ਕਰਨ ਜਾਇਓ, ਮਜ਼ਬੂਤੀ ਦਾ ਪਤਾ ਲੱਗ ਜਾਊ।
ਬਿਲਕੁਲ, ਦੇਖੋ ਕੁਲਦੀਪ ਸਿੰਘ ਧਾਲੀਵਾਲ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਅੰਮ੍ਰਿਤਸਰ ਦੀ ਜਿਹੜੀ ਸੀਟ ਹੈ ਉਸ ਦੇ ਉੱਪਰ ਬੜੇ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜਿੱਤ ਦਰਜ ਕਰਦੀ ਨਜ਼ਰ ਆਏਗੀ। ਦਾਅਵਾ ਕੀਤਾ ਹੈ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਅੰਮ੍ਰਿਤਸਰ ਦੀ ਜਿਹੜੀ ਧਰਤੀ ਹੈ ਉਸ ਦੀ ਜਿਹੜੀ ਜਨਤਾ ਹੈ ਉਹ ਕਿਆ ਇਹਨਾਂ ਦੇ ਦਾਅਵੇ ਤੇ ਮੋਹਰ ਲਾਉਂਦੀ ਹੋਈ ਨਜ਼ਰ ਆਉਂਦੀ ਹੈ ਜਾਂ ਫਿਰ ਨਹੀਂ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ। ਸਿੰਘ ਧਾਲੀਵਾਲ ਸਾਡੇ ਨਾਲ ਨਾਲ ਗੱਲਬਾਤ ਕਰ ਲੈਂਦੇ। ਧਾਲੀਵਾਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਮੁੱਖ ਮੰਤਰੀ ਦੇ ਨਾਲ ਜਿਹੜੀ ਮੀਟਿੰਗ ਹੋਈ ਹੈ, ਕਿਹੜੇ ਕਿਹੜੇ ਏਜੰਡੇ ਦੇ ਉੱਪਰ ਚਰਚਾ ਹੋਈ ਹੈ, ਕੀ ਗੁਰਮੰਤਰ ਦਿੱਤਾ ਮੁੱਖ ਮੰਤਰੀ ਨੇ?
ਮੁੱਖ ਮੰਤਰੀ ਸਾਹਿਬ ਨੇ ਸਾਰਾ ਰਿਵਿਊ ਕੀਤਾ ਅੰਮ੍ਰਿਤਸਰ ਦੀ ਸੀਟ ਦਾ ਕਿ ਸਤਾਰਾਂ ਮਾਰਚ ਤੋਂ ਅਸੀਂ ਸ਼ੁਰੂ ਕੀਤਾ ਸੀਗੀ ਇਲੈਕਸ਼ਨ ਕੈਂਪੇਨ, ਹੁਣ ਤੱਕ ਅੰਮ੍ਰਿਤਸਰ ਦੇ ਵਿੱਚ ਕਿੰਨਾ ਕੰਮ ਹੋਇਆ ਸਾਰਾ ਉਹਨਾਂ ਨੂੰ ਦੱਸਿਆ।
ਜੀ
ਅੱਗੇ ਉਹਨਾਂ ਨੇ ਅੱਗੇ ਉਹਨਾਂ ਨੇ ਕਿਹਾ ਕਿ ਕਿੱਦਾਂ ਕਿੱਦਾਂ ਕੰਮ ਕਰ।
ਜੀ
ਸੋ ਅਸੀਂ ਵਾਲਾ ਜਿਹੜਾ ਇਹ ਤੈਅ ਕੀਤਾ ਕਿ ਮਾਨ ਸਾਹਿਬ ਦੀ ਸਰਕਾਰ ਨੇ ਦੋ ਸਾਲ ਦੇ ਵਿੱਚ ਜਿਹੜੇ ਕੰਮ ਕੀਤੇ ਉਹ ਕੱਲੇ ਕੱਲੇ ਘਰ ਦੇ ਵਿੱਚ ਭੇਜਣੇ ਔਰ ਜਿੱਤ ਕੇ ਵਾਪਸ ਆਉਣਾ।
ਜੀ ਜੀ ਧਾਲੀਵਾਲ ਸਾਹਿਬ, ਲੇਕਿਨ ਅੰਮ੍ਰਿਤਸਰ ਦੀ ਸੀਟ ਦੀ ਗੱਲ ਕਰੀਏ, ਕਹਿੰਦੇ ਕਾਫੀ ਹੋਟ ਸੀਟ ਹੁੰਦੀ ਹੈ, ਸਾਰਿਆਂ ਦੀ ਸੀਟ ਦੇ ਉੱਪਰ ਨਜ਼ਰ ਹੁੰਦੀ ਹੈ, ਤੇ ਇਸ ਵਾਰ ਦੇ ਮੁਕਾਬਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਕਿਉਂਕਿ ਵਿਰੋਧੀ ਪਾਰਟੀਆਂ ਦੀ ਵੀ ਕਿਤੇ ਨਾ ਕਿਤੇ ਇਸ ਸੀਟ ਦੇ ਉੱਪਰ ਖਾਸ ਨਜ਼ਰ ਰਹੇਗੀ?
ਮਸਲਾ ਮੈਂ ਕਿਹਾ ਸਰ ਬਹੁਤ ਸ਼ਾਨ ਨਾਲ ਜਿੱਤਣ ਜਾ ਰਹੇ ਅੰਮ੍ਰਿਤਸਰ।
ਹੂੰ ਜੀ
ਤੁਸੀਂ ਵੀ ਆਇਓ, ਤੁਸੀਂ ਵੀ ਉੱਥੇ ਆਪਣੀ ਚੱਕਰੀ ਲਾਇਓ, ਤੁਹਾਨੂੰ ਲੋਕ ਦੱਸਣਗੇ, ਮਾਨ ਸਾਹਿਬ ਦੇ ਕੰਮ ਬੋਲਣਗੇ ਉੱਥੇ, ਤੁਸੀਂ ਦੇਖਿਓ।
ਜੀ
ਆਇਓ ਤੁਸੀਂ, ਤੁਸੀਂ ਅੰਮ੍ਰਿਤਸਰ ਆਇਓ, ਤੁਹਾਨੂੰ ਆਪੇ ਪਤਾ ਲੱਗ ਜਾਏ।
congress ਨੇ ਮੈਨੀਫੈਸਟੋ ਜਾਰੀ ਕੀਤਾ ਹੈ, ਐਮਐਸਪੀ ਦਾ ਜ਼ਿਕਰ ਹੋ ਰਿਹਾ, ਕਿਸਾਨਾਂ ਦਾ ਜ਼ਿਕਰ ਹੋ ਰਿਹਾ।
ਜਾਣਾ congress ਨੇ ਕਿਹੜਾ ਪਹਿਲੀ ਵਾਰ ਕੀਤਾ? congress ਜਦੋਂ ਦੀਆਂ ਚੋਣਾਂ ਹੁੰਦੀ ਸੀ ਉਦੋਂ ਦਾ ਮੈਨੀਫੈਸਟੋ ਜਾਰੀ ਕਰਦੇ, ਗੱਲ ਤੇ ਵੀ ਲਾਗੂ ਕਰ ਬਸ।
ਸੰਧੂ ਸਾਹਿਬ ਨੂੰ ਕਿੱਦਾਂ ਦੇਖਦੇ ਹੋ, ਉਹਨਾਂ ਦੀ ਉਮੀਦਵਾਰੀ ਦੀ ਗੱਲ ਕਰੀਏ ਜਾਂ ਓਪੀ ਸੋਨੀ ਦਾ ਵੀ ਨਾਂ ਨਿਕਲ ਕੇ ਸਾਹਮਣੇ ਆ ਰਿਹਾ?
ਕੁਛ ਨਹੀਂ। ਮੈਂ ਕਿਹਾ ਜੀ ਸੰਧੂ ਸਾਹਿਬ ਦਾ ਕੁਛ ਨਹੀਂ ਹੈ, bjp ਦਾ ਸਾਰੇ punjab 'ਚ ਵਿਰੋਧ ਹੋ ਰਿਹਾ, ਉਹਨਾਂ ਦਾ ਵੀ ਤੁਹਾਨੂੰ ਪਤਾ ਹੀ ਆ।
ਹਾਂ
ਸੱਤ ਸੌ ਚਾਲੀ ਕਿਸਾਨ ਸ਼ਹੀਦ ਹੋਏ ਯਾਰ, ਹੁਣੇ ਹੋਏ ਜੇ।
ਹਾਂ
ਕਿਹੜਾ ਬੰਦਾ bjp ਨੂੰ ਵੋਟ ਪਾਊ, ਕਿਹੜਾ ਉਹਦਾ ਬੂਥ ਲਾਊ?
ਜੀ।
ਸਮਝਦੇ ਕਿ ਨਹੀਂ ਗੱਲ? ਇਸ ਕਰਕੇ
ਤੇ ਅਕਾਲੀ ਦਲ ਬਾਰੇ ਕੀ ਕਹਿਣਾ ਚਾਹੋਗੇ?
ਅਕਾਲੀ ਦਲ ਬਾਰੇ ਤਾਂ ਤੁਸੀਂ ਦੱਸ ਦਿਓ, ਤੁਸੀਂ ਗਏ ਹੋਣੇ ਉਹਨਾਂ ਦੀ punjab ਪਰਿਵਾਰ ਬਚਾਓ ਯਾਤਰਾ 'ਚ, ਤੁਸੀਂ ਦੇਖ ਹੀ ਆਏ ਹੋਣੇ ਆ।
ਚਲੋ, ਲੇਕਿਨ ਉਹ ਕਹਿੰਦੇ ਇਸ ਯਾਤਰਾ ਰਾਹੀਂ ਸਾਨੂੰ ਮਜ਼ਬੂਤੀ ਮਿਲ ਰਹੀ ਹੈ।
ਸੋ ਉਹਨਾਂ ਦਾ ਕੰਮ ਹੋਇਆ ਪਿਆ। ਕੌਣ ਕਹਿੰਦੇ?
ਸੁਖਬੀਰ ਸਿੰਘ ਬਾਦਲ ਕਹਿੰਦੇ ਮੇਰੀ ਯਾਤਰਾ ਰਾਹੀਂ punjab ਦੇ ਵਿੱਚ ਅਕਾਲੀ ਦਲ ਨੂੰ ਕਹਿੰਦੇ ਬੜੀ ਮਜ਼ਬੂਤੀ ਮਿਲਦੀ ਨਜ਼ਰ ਆ ਰਹੀ।
ਐਦਾਂ ਹੀ ਚਾਰ June ਨੂੰ ਬਾਰਾਂ ਵਜੇ ਉਹਨਾਂ ਦੀ ਇੰਟਰਵਿਊ ਕਰਨ ਜਾਇਓ, ਮਜ਼ਬੂਤੀ ਦਾ ਪਤਾ ਲੱਗ ਜੂ।
ਬਿਲਕੁਲ, ਦੇਖੋ ਕੁਲਦੀਪ ਸਿੰਘ ਧਾਲੀਵਾਲ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਅੰਮ੍ਰਿਤਸਰ ਦੀ ਜਿਹੜੀ ਸੀਟ ਹੈ ਉਸ ਦੇ ਉੱਪਰ ਬੜੇ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜਿੱਤ ਦਰਜ ਕਰਦੀ ਨਜ਼ਰ ਆਏਗੀ। ਦਾਅਵਾ ਕੀਤਾ ਹੈ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਅੰਮ੍ਰਿਤਸਰ ਦੀ ਜਿਹੜੀ ਧਰਤੀ ਹੈ, ਉਸ ਦੀ ਜਿਹੜੀ ਜਨਤਾ ਹੈ, ਉਹ ਕਿਆ ਇਹਨਾਂ ਦੇ ਦਾਅਵੇ ਤੇ ਮੋਹਰ ਲਾਉਂਦੀ ਹੋਈ ਨਜ਼ਰ ਆਉਂਦੀ ਹੈ ਜਾਂ ਫਿਰ ਨਹੀਂ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।